ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਆਪਾਂ comment ਬੋਲਦੇ ਹਾਂ ਤੇ ਜਿਹੜੇ ਵੀ ਭੈਣ ਭਰਾ ਆਪਣਾ ਜੁੜੇ ਹੋਏ ਆ, ਸਭ ਦਾ ਦਿਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪਹਿਲਾਂ ਆਪਣਾ ਫੋਨ ਨੰਬਰ 97813 43917, 97813 43917 ਆਪਣਾ ਫੋਨ ਨੰਬਰ ਹੈ। ਤੇ ਹੁਣ ਜਿਹੜੇ ਭਾਈ ਆਪਾਂ ਨੂੰ comment ਕਰਦੇ ਆ, ਉਹਨਾਂ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਮੀ ਭੈਣ ਜੀ ਮਲੇਸ਼ੀਆ ਤੋਂ, ਬਲਵਿੰਦਰ ਸਿੰਘ ਜੀ USA, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੋਨਾ ਜੀ USA ਤੋਂ, ਅਸੀਂ ਇਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂ ਇਹਨਾਂ ਸਭ ਕੁਝ ਜਾਣਦੇ ਤੇ ਪਛਾਣਦੇ ਵੀ ਹੈ। ਤੇ ਹਬੀਬ ਚੌਧਰੀ ਲੰਡਨ ਤੋਂ ਤੇ ਅਮਨਦੀਪ ਕੌਰ USA, Lakhvir Singh Canada ਵਾਲੇ, ਰਵੀ ਸਿੰਘ USA Lohara, Gurseerat Kaur ਤੇ ਕੋਸਵੀਰ ਤੇ ਸੁਭਦੀਪ ਸਿੰਘ ਗਿੱਲ ਪਿੰਡ ਘੜਸਾਣਾ, ਗੁਰਮੀਤ ਕੌਰ ਪਿੰਡ ਬਲੀਨਾ, ਸਿੰਦਰਪਾਲ ਕੌਰ ਬੜੈਲ ਤਹਿਸੀਲ ਜ਼ਿਲ੍ਹਾ ਗੰਗਾਨਗਰ, ਅਮਰਤ ਸਾਹ, ਹਰਮਨ ਕੌਰ, ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ, ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰੇਸ਼ੀਵਾਲ ਜ਼ਿਲ੍ਹਾ ਹੁਸ਼ਿਆਰਪੁਰ ਤੇ ਹਬੀਬ ਚੌਧਰੀ ਲੰਡਨ ਤੋਂ, ਅੰਜੂ ਰਾਣੀ ਤੇ ਜੈ ਕਿਸ਼ਨ ਸੰਤੋਸ਼ ਰਾਣੀ ਤੇ ਗੁਰਜੰਟ ਸਿੰਘ ਸੈਦੋਕੇ ਤੇ ਲਖਵੀਰ ਸਿੰਘ ਪਿੰਡ ਨਸੂੜੀ ਜ਼ਿਲ੍ਹਾ ਜਲੰਧਰ, ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ ਬਾਬਾ ਨਿਰਮਲ ਸਿੰਘ ਗੋਪਾਲਪੁਰਾ ਲਹਿਰਾ ਗਾਗੇ ਤੋਂ। ਬੇਬੇ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੇਬੇ ਤੁਹਾਡਾ, ਬਹੁਤ ਵਧੀਆ comment ਹੁੰਦਾ ਦਿਲੋਂ, ਸੱਚੇ ਦਿਲੋਂ ਤੁਹਾਨੂੰ ਅਰਦਾਸ ਹੈ। ਤੇ ਸਰਬਨ ਸਿੰਘ ਤਰਨਤਾਰਨ, ਗੁਰਸੇਵਕ ਸਿੰਘ ਗੋਟੇਕਾ, ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜੌਰ ਤੋਂ, ਨਛੱਤਰ ਸਿੰਘ ਸਹਿਣੇ ਤੋਂ ਤੇ ਗੁਰਪ੍ਰੀਤ ਗੁਰੂਸਰ, ਭਰਪੂਰ ਸਿੰਘ ਧੂਰੀ, ਗੁਰਦੀਪ ਸਿੰਘ ਮੁੱਲਾਂਪੁਰ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜੌਰ ਤੋਂ, ਦਿਲਜਾਨ ਕੌਰ ਪੋਤਾ ਮੋਹਦੀਪ ਸਿੰਘ, ਬਹੁਤ ਕਿਆ ਬਾਤ ਹੈ, ਬਹੁਤ ਵਧੀਆ ਨਾਂ ਗੇ। ਜੀਵਨ ਜੋਤ ਕੌਰ ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਕੌਰ ਪਿੰਡ ਸਿਵੀ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਹੜਾ ਨਿਵਾਸ, ਹਰਦੇਵ ਸਿੰਘ ਵੀਰ ਕਲਾਂ, ਬਲਵੀਰ ਸਿੰਘ ਸੋਢਾ ਪਿੰਡ ਦਾਨਗਲ, ਸਰਬਜੀਤ ਕੌਰ ਢਿੱਲੋਂ ਨਾਹਣਾ, ਗੁਰਮੀਤ ਕੌਰ ਪਿੰਡ ਕਣਕਵਾਲ ਤੇ ਪਰਮਜੀਤ ਸਿੰਘ ਗ੍ਰੰਥੀ ਗੁਰਾਇਆਂ, ਸਰਬਜੀਤ ਕੌਰ ਪਿੰਡ ਬਲਟੋਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਸਿੰਘ ਮਾਊਆਣਾ, ਜਸਵੀਰ ਸਿੰਘ ਗੁਰਦਾਸਪੁਰ ਭੋਲੇ ਕੇ, ਮੋਨਾ ਸਿੰਘ ਬਰਨਾਲਾ, BK Barnala, Amarjit Kaur Jajal, Paramjit ਗ੍ਰੰਥੀ, ਸਰਬਜੀਤ ਕੌਰ ਢਿੱਲੋਂ ਤੇ ਬਲਦੇਵ ਸਿੰਘ ਤੂਤ ਪਿੰਡ, ਸਿਮਰਜੀਤ ਕੌਰ ਧਰਮਕੋਟ, ਅਮਰਦੀਪ ਕੌਰ USA, Balwant Singh Dakru, Makhan Ram ਪਾਰ ਸਿੰਘਪੁਰਾ, ਜੈ ਕ੍ਰਿਸ਼ਨ ਸੰਤੋਸ਼ ਰਾਣੀ ਸੇਖੜੇ ਵਾਲਾ, ਕੁਲਦੀਪ ਸਿੰਘ ਚੁਬਕੀ, ਹਰਨੇਕ ਸਿੰਘ ਗੋਗਾ ਪਿੰਡ, ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਰਵਾਲ ਮਿਸਤਰੀ, ਸਿੰਦਰ ਸਿੰਘ ਜਵੰਦਾ ਪਿੰਡ ਸੀਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਪੂਨਾ, ਨਵਦੀਪ ਕੌਰ ਪਿੰਡ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਸਿੰਘ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਸਿੰਘ ਦਾਨਗੜ੍ਹ, ਇੰਦਰਜੀਤ ਥਰਾਜ, ਬਲਬੀਰ ਕੌਰ ਸੰਧੂ ਸਿਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ LLPM, Anshpreet Singh Sekhon, Harnek Singh ਮਿਸਤਰੀ ਬੋਲਵਾਲਾ, ਸੰਦੀਪ ਸਿੰਘ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕਾਂ ਵਾਲਾ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਬਨ ਮਸੀਹਾ, ਗੁਰਤੇਜ ਸਿੰਘ ਲਾਲ ਭੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਜੀ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਜੀ ਢਿੱਲੋਂ, ਬਲਤੇਜ ਸਿੰਘ ਜੀ ਢਿੱਲੋਂ, ਹਰਮੰਦਰ ਸਿੰਘ ਕਲਾ ਲੁਧਿਆਣਾ, ਨਾਹਰ ਸਿੰਘ ਪਿੰਡ, ਮੋਹਨ ਲਾਲ ਨੋਇਟੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ ਦੇਵ ਜੰਡਿਆਲਾ ਗੁਰੂ, ਅਮਰਤ ਸਿੰਘ ਪਿੰਡ ਮਜੀਠਾ, ਕੁਲਦੀਪ ਕੌਰ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਡਿਪਟੀ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਵੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ, ਰਾਏ ਜੱਟ ਬਟਾਲਾ, ਪਾਲ ਸਿੰਘ ਪਟਿਆਲਾ, ਦੀਪ ਰੂਟ ਕਰੀਆ ਵਰਕਸ਼ਾਪ, ਚਮਕੌਰ ਸਿੰਘ ਪਿੰਡ ਬਰੂਤੀ ਅਹਿਮਦਗੜ੍ਹ, ਰਾਜਕੁਮਾਰ ਮਾਨਸਾ ਸਰਗੇਵਾਲਾ, ਰਣਜੀਤ ਸੋਨੀ ਟੇਲ, ਬੰਟੂ ਸਿੰਘ, ਮਹਾਦਮ ਸਿੰਘ ਆਗਰਾ, ਰਿੰਕਾ ਸਿੰਘ ਮਿਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਸੁਭਦੀਪ ਗਿੱਲ ਤੇ ਗੁਰਸੇਵ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਵੜਾ, ਸੀਮਾ ਜੀ ਪਿੰਡ ਜਲੰਧਰ ਤੋਂ, ਕੋਟਕਪੁਰਾ ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਜੀ ਜੰਗੀ ਰਾਣਾ, ਸੁਖਦੇਵ ਸਿੰਘ ਜੀ ਕੋਮਕਲਾ, ਰਣਜੀਤ ਸਿੰਘ ਜੀ, ਜਗਸੀਰ ਸਿੰਘ ਜੀ ਕੋਟਕਪੁਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਆਦਰਸ਼ ਕਨੌਲੀ, ਕਿਰਨ ਕੌਰ ਕੇਬਲ ਤੋਂ, ਬਲਵਿੰਦਰ ਸਿੰਘ ਵਿੰਡ ਭੁੱਲਰ, ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਬਾਬਾ ਇਕਬਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸੁਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰ ਸਾਧਵਾਲਾ ਭੱਟੀ, ਕਰਮ ਸਿੰਘ ਬੱਲਾ, ਹਰਸਿਮਰਨ ਕੌਰ ਮੋਹਿਤ, ਰਾਜਕਾ ਧਨਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ ਜਗਤਾਰ ਸਿੰਘ, ਮੱਖਣ ਰਾਮ ਪਾਰ ਸਿੰਘਪੁਰਾ, ਅਮਰੀਕ ਬਰਿਆੜ ਗੰਗਾ ਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਕੌਰ ਅਕਬਾਲ ਨਵੀਂ ਚੰਦ ਜ਼ਿਲ੍ਹਾ ਮੋਗਾ, ਨਿਰਮਤ ਕੌਲ, ਹਰਮੇਲ ਸੋਹਣ ਗੁਪਤਾ ਪੰਜਾਬ ਤੋਂ, ਹਰਮੇਲ ਸਿੰਘ, ਬੰਤ ਸਿੰਘ ਹੰਡਾਇਆ ਪਿੰਡ ਤੇ ਚਮਕੌਰ ਸਿੰਘ ਬਰੂਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਨਜੀਤ ਸਿੰਘ ਪਿੰਡ ਪਟਿਆਲਾ, ਮਨਵਿੰਦਰ ਕੌਰ, ਕਰਮ ਸਿੰਘ ਬੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਗੁਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਗੁਪਤਾ ਵਾਸੀਆਂ, ਸਿਮਰਨਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲਾਖਾ, ਹਰਮੇਲ ਸਿੰਘ ਪਿਤਾ ਨਾਂ ਬੰਤ ਸਿੰਘ ਪਿੰਡ ਹੰਡਾਇਆ ਤੇ ਚਮਕੌਰ ਸਿੰਘ ਬਰੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ ਤੇ ਸੋਨਾ ਸਿੰਘ ਤੁੰਗ ਵਾਲੀ ਤੇ ਲਾਭ ਸਿੰਘ ਦੰਦੀਵਾਲ।
ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਡੇ ਭਾਗ ਤੇ comment ਕੀਤੇ, ਉਹਨਾਂ ਦੇ ਨਾਂ ਨੇ, ਪਹਿਲੇ ਯੂਜ਼ਰ ਨੇਮ ਆਈਡੀ ਅਨਨੋਨ, ਗੁਰਦੇਵ ਸਿੰਘ, ਰਾਜੂ, ਕਰਨਵੀਰ, ਸਿਮਰਜੀਤ ਕੌਰ, ਸੋਨਮ ਬਾਲਾ, ਹਬੀਬ ਚੌਧਰੀ, ਕਰਮਵੀਰ ਸਿੰਘ ਫੇਰ, ਅਮਰ ਸਿੰਘ, ਰਣਬੀਰ ਸਿੰਘ, JS shorts. Mail ID ਹੈਗੀ ਇਹਨਾਂ ਦੀ your support, Manjeet Kaur, Gurdeep Singh Jatt voice ਤੇ ਅਨਨੋਨ ਆਈਡੀ ਹੈਗੀ ਕਰਨ ਸਿੱਧੂ, ਸਰਬਨਦਾਸ ਮਹਿਤਾ, ਸੋਮਨਾਥ, ਕੁਲਵਿੰਦਰ ਸਿੰਘ, ਡਾਕਟਰ ਸੁਖਰਾਜ ਸਿੰਘ, ਮਨਜੀਤ ਕੌਰ ਤੇ ਰੀਤਾ ਬਾਜਵਾ, ਮੋਹਨ ਸਿੰਘ ਵਾਲਾ ਤੇ ਬਲਬੀਰ ਕੌਰ, ਅਭਿਸ਼ੇਕ ਸ਼ਰਮਾ ਬਰਾੜ ਬਰਾੜ ਤੇ ਸੰਦੀਪ ਭੋਲਾ ਗਿੱਲ ਤੇ ਜਸਕਰਨ ਸਿੰਘ। ਤੇ ਇਹਨਾਂ ਦੀ ਅਨਨੋਨ ਆਈਡੀ ਫੇਰ ਗੁਰਪ੍ਰੀਤ ਸਿੰਘ, ਫਿਰ ਅਨਨੋਨ ਆ ਗਈ ਅਮਰਜੀਤ ਕੌਰ ਤੇ ਅੰਮ੍ਰਿਤ ਚੀਮਾ ਤੇ ਗੁਰਮੀਤ ਕੌਰ। ਇਹ ਸੀਗੇ ਕੁਛ
ਜਿਹੜੇ ਬਾਈ ਸਾਨੂੰ ਆਪਾਂ ਨੂੰ ਇਹ ਫਿਲਮ ਵਿੱਚ comment ਕਰਦੇ ਆ, ਅਸੀਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਜਿਹੜਾ ਬਾਈ comment ਕਰ ਸਕਦਾ ਉਹ ਕਰ ਦਿਆ ਕਰੋ, ਜਿਹੜਾ ਫੋਨ ਤੇ ਲਿਖਾਉਂਦਾ ਅਸੀਂ ਉਹਨਾਂ ਦੇ ਵੀ ਨਾਮ ਬੋਲਦੇ ਹੁੰਦੇ ਆ। ਤੇ ਜਿਹੜੇ ਬਾਈ ਨੂੰ ਆਉਂਦੇ ਆ ਉਹ ਤਾਂ ਡੇਲੀ ਡੇਲੀ ਤੁਸੀਂ comment ਕਰਿਆ ਕਰੋ। ਤੇ ਕਈ ਵਾਰੀ ਕਿਸੇ ਦਾ ਬਾਈ ਦਾ comment ਰਹਿ ਜਾਂਦਾ, ਅਸੀਂ ਦਿਲੋਂ ਖਿਮਾ ਦੇ ਜਾਚਕ ਹਾਂ। Thank you, ਤੁਹਾਡਾ ਧੰਨਵਾਦ।
ਧੰਨਵਾਦ।